ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਉੱਥੇ NDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਮੌਕੇ ਦੇ ਉੱਪਰ ਪਹੁੰਚਦੀਆਂ ਨੇ। ਮੌਕੇ ਤੇ ਹਾਲਾਤ ਜਿਹੜੇ ਨੇ, ਕਿਸ ਕਦਰ ਉਸ ਨੂੰ ਕੰਟਰੋਲ ਕਰਨਾ ਹੈ, ਕਿਸ ਕਦਰ ਉਸ ਨੂੰ ਸਾਂਭਣਾ ਹੈ ਜਾਂ ਕਹਿ ਲਈਏ ਵੀ ਕਿਵੇਂ ਅੱਜ ਅਸਲ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ, ਉਸ ਨੂੰ ਲੈ ਕੇ ਹੀ ਅੱਜ SukhnaLake ਤੇ ਟੀਮਾਂ ਪਹੁੰਚੀਆਂ ਨੇ। ਲੇਕ ਦੇ ਉੱਤੇ ਜਾਂ ਜਿਹੜੀ ਝੀਲ ਹੈ ਉਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਵਿਅਕਤੀ ਜਾਂ ਕੋਈ ਪਰਸਨ ਜਿਹੜਾ ਹੈ ਉਹ ਡੁੱਬਦਾ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਬਚਾਉਣਾ ਹੈ। ਜਿੱਥੇ ਇੱਕ ਪਾਸੇ ਪੰਜਾਬ ਔਰ ਪੰਜਾਬ ਦੇ ਬਾਹਰਲੇ ਸੂਬਿਆਂ ਦੇ ਵਿੱਚ ਅਚਨਚੇਤ ਘਟਨਾਵਾਂ ਜਿਹੜੀਆਂ ਨੇ ਉਹ ਵੱਧਦੀਆਂ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਅੱਜ ਇੱਕ ਪਾਸੇ SukhnaLake ਦੇ ਉੱਤੇ ਵੀ NDRF ਦੀਆਂ ਟੀਮਾਂ ਪਹੁੰਚੀਆਂ ਨੇ। ਤਾਂ ਮੈਂ ਆਪਣੇ ਸਹਿਯੋਗੀ ਜਗਜੀਤ ਨੂੰ ਕਹਾਂਗਾ ਅੰਦਰ ਦੀਆਂ ਤਸਵੀਰਾਂ ਦਿਖਾਵੇ, ਕਿਉਂਕਿ ਆਮ ਤੌਰ ਦੇ ਉੱਪਰ ਜਦੋਂ ਕਿਸੇ ਤਰੀਕੇ ਦੀ ਕੋਈ ਵਿਪਤਾ ਪੈਂਦੀ ਹੈ, ਕੋਈ ਆਫਤ ਆਉਂਦੀ ਹੈ, ਕੋਈ ਕੁਦਰਤੀ ਆਫਤ ਆਉਂਦੀ ਹੈ ਤਾਂ ਉੱਥੇ NDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਮੌਕੇ ਦੇ ਉੱਪਰ ਪਹੁੰਚਦੀਆਂ ਨੇ ਔਰ ਮੌਕੇ ਤੇ ਹਾਲਾਤ ਜਿਹੜੇ ਨੇ, ਕਿਸ ਕਦਰ ਉਸ ਨੂੰ ਕੰਟਰੋਲ ਕਰਨਾ ਹੈ, ਕਿਸ ਕਦਰ ਉਸ ਨੂੰ ਸਾਂਭਣਾ ਹੈ ਜਾਂ ਕਹਿ ਲਈਏ ਵੀ ਕਿਵੇਂ ਅੱਜ ਅਸਲ ਦੇ ਵਿੱਚ ਲੋਕਾਂ ਨੂੰ ਜਾਗਰੂਕ ਕਰਨਾ, ਉਸ ਨੂੰ ਲੈ ਕੇ ਹੀ ਅੱਜ SukhnaLake ਤੇ ਟੀਮਾਂ ਪਹੁੰਚੀਆਂ ਨੇ। ਖਾਸ ਤੌਰ ਦੇ ਉੱਪਰ ਲੇਕ ਦੇ ਉੱਤੇ ਜਾਂ ਜਿਹੜੀ ਝੀਲ ਹੈ ਉਸ ਦੇ ਵਿੱਚ ਕਿਸੇ ਤਰੀਕੇ ਦਾ ਕੋਈ ਵਿਅਕਤੀ ਜਾਂ ਕੋਈ ਪਰਸਨ ਜਿਹੜਾ ਹੈ ਉਹ ਡੁੱਬਦਾ ਹੈ ਤਾਂ ਉਸ ਨੂੰ ਕਿਸ ਤਰੀਕੇ ਦੇ ਨਾਲ ਬਚਾਉਣਾ ਹੈ, ਕਿਵੇਂ ਕਿਹੜੇ ਜਿਹੜੇ ਸਾਧਨ ਨੇ ਉਸ ਨੂੰ ਵਰਤਿਆ ਜਾ ਸਕਦਾ ਹੈ। ਇੱਥੇ ਸਾਰੇ ਸਾਧਨ ਜਿਹੜੇ ਨੇ ਉਹ ਰੱਖੇ ਹੋਏ ਨੇ, ਕਿਉਂਕਿ ਖਾਸ ਤੌਰ ਦੇ ਉੱਪਰ ਇਸ ਪਾਣੀ ਦੇ ਵਿੱਚ ਜਿੱਥੇ ਡੂੰਘੇ ਪਾਣੀ ਜੇਕਰ ਕੋਈ ਡੁੱਬਦਾ ਹੈ ਤਾਂ ਉਸ ਨੂੰ CPR ਕਿਸ ਤਰੀਕੇ ਦੇ ਨਾਲ ਦੇਣਾ ਹੈ। CPR ਦੇਣ ਦੇ ਨਾਲ ਨਾਲ ਜਿਹੜੀ ਬੋਟ ਚਲਾਉਣ ਵਾਲੇ ਨੇ, ਜਿਹੜੇ ਕਿਸ਼ਤੀਆਂ ਚਲਾਉਣ ਵਾਲੇ ਨੇ, ਉਹ ਕਿਸ ਤਰੀਕੇ ਦੇ ਨਾਲ ਉਸ ਡੁੱਬਣ ਵਾਲੇ ਸ਼ਖਸ ਨੂੰ ਬਚਾ ਸਕਦੇ ਨੇ। ਖਾਸ ਤੌਰ ਦੇ ਉੱਪਰ ਜਿਹੜਾ ਅੰਦਰ ਪਾਣੀ ਦੇ ਵਿੱਚੋਂ ਕਿਵੇਂ ਕੱਢਿਆ ਜਾ ਸਕਦਾ ਹੈ ਔਰ ਪਾਣੀ ਦੇ ਵਿੱਚੋਂ ਕੱਢਣ ਤੋਂ ਬਾਅਦ ਕਿਹੜੇ-ਕਿਹੜੇ ਸਟੈਪ ਜਿਹੜੇ ਨੇ ਉਸ ਨੂੰ ਪ੍ਰੀਕਾਸ਼ਨਰੀ ਮੈਯਰਸ ਦੇ ਤੌਰ ਦੇ ਉੱਪਰ ਲੈਣਾ ਚਾਹੀਦਾ ਹੈ। ਤਾਂ ਖਾਸ ਤੌਰ ਦੇ ਉੱਪਰ ਇਹ ਜਿਹੜੇ ਸਾਧਨ ਨੇ, ਇਹ ਉਹੀ ਸਾਧਨ ਨੇ ਜਿਨ੍ਹਾਂ ਨੂੰ ਪਾਣੀ ਦੇ ਵਿੱਚ ਡੁੱਬਣ ਤੋਂ ਬਚਾਉਣ ਦੇ ਲਈ ਵਰਤਿਆ ਜਾਂਦਾ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਇੱਕ ਵੱਖਰੀ ਤੌਰ ਦੇ ਉੱਪਰ ਇੱਕ ਜਿਹੜੀ ਕਿਸ਼ਤੀ ਨੂੰ ਕਿਸ ਤਰੀਕੇ ਦੇ ਨਾਲ ਡੁੱਬਣ ਤੋਂ ਬਚਾਇਆ ਜਾ ਸਕਦਾ ਹੈ, ਉਹ ਬੈਲਟਾਂ ਰੱਖੀਆਂ ਗਈਆਂ ਨੇ। ਇਸ ਦੇ ਵਿੱਚ ਇਹ ਪਾਣੀ ਦੇ ਵਿੱਚ ਡੁੱਬਦੇ ਨਹੀਂ ਹੈ, ਬਿਲਕੁਲ ਤੈਰਦੇ ਨੇ, ਇਹ ਉਹ ਚੀਜ਼ਾਂ ਰੱਖੀਆਂ ਗਈਆਂ ਨੇ। ਔਰ ਉਸ ਤੋਂ ਇਲਾਵਾ ਤਮਾਮ ਉਹ ਚੀਜ਼ਾਂ ਜਿਹੜੀਆਂ ਕਿਸ਼ਤੀ ਤੋਂ ਬਾਅਦ ਜਾਂ ਬੋਟ ਤੋਂ ਬਾਅਦ ਜਿਹੜੀਆਂ ਆਮ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਡੁੱਬਣ ਤੋਂ ਬਚਾਉਣਾ ਹੈ, ਉਹ ਸਾਰੀਆਂ ਚੀਜ਼ਾਂ ਦੀ ਵਰਤੋਂ ਕਿਸ ਕਦਰ ਕਰਨੀ ਹੈ, ਉਸ ਨੂੰ ਅੱਜ ਕਮਿਊਨਿਟੀ ਅਵੇਅਰਨੈਸ ਪ੍ਰੋਗਰਾਮ ਦੇ ਜ਼ਰੀਏ NDRF ਦੀਆਂ ਟੀਮਾਂ ਵੱਲੋਂ ਇੱਥੇ SukhnaLake ਦੇ ਉੱਤੇ ਕੀਤਾ ਜਾ ਰਿਹਾ ਹੈ। ਖਾਸ ਤੌਰ ਦੇ ਉੱਪਰ ਆਪਣੇ ਸਾਰੇ ਜਿਹੜੇ ਸਾਧਨ ਨੇ ਜਿਨ੍ਹਾਂ ਦੇ ਵਿੱਚ ਲਾਈਫ ਜੈਕਟ ਹੈ ਔਰ ਕਿਸ ਤਰੀਕੇ ਦੇ ਨਾਲ ਡੁੱਬਣ ਤੋਂ ਬਚਾਉਣਾ ਹੈ, ਉਹ ਚੀਜ਼ਾਂ ਨੇ। ਤਾਂ ਇਹ ਸਾਰੀਆਂ ਚੀਜ਼ਾਂ ਕਿਤੇ ਨਾ ਕਿਤੇ ਕੰਮ ਆਉਣ ਵਾਲੀਆਂ ਨੇ। ਜਦੋਂ ਪਾਣੀ ਦੇ ਵਿੱਚੋਂ ਕੋਈ ਡੁੱਬਦਾ ਹੈ ਤਾਂ ਉਸ ਨੂੰ ਕਿਵੇਂ ਬਚਾਉਣਾ ਹੈ, ਤਾਂ ਪਹਿਲਾਂ ਪਲਾਸਟਿਕ ਪੋਰਡ ਏਡ ਹੈ, ਫਿਰ ਸਟੀਲ ਪੋਰਡ ਏਡ ਹੈ, ਉਸੇ ਤਰੀਕੇ ਦੇ ਨਾਲ ਫਿਰ ਟਿਨ ਵਿੰਗ ਏਡ ਹੈ, ਔਰ ਫਿਰ ਵਾਟਰ ਬੈਟਲ ਬੈਲਟ ਜਿਹੜੀ ਹੈ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਖਾਸ ਤੌਰ ਦੇ ਉੱਪਰ ਦੇਸੀ ਤਰੀਕੇ ਦੇ ਨਾਲ ਬਣਾਈਆਂ ਹੋਈਆਂ ਨੇ। ਔਰ ਹੁਣ ਕਿਵੇਂ ਅਵੇਅਰ ਕਰ ਰਹੇ ਨੇ NDRF ਦੇ ਸੀਨੀਅਰ ਅਧਿਕਾਰੀ ਅਮਰੀਕ ਸਿੰਘ ਹੋਰੀ।
कहीं भी किसी के साथ। हम अपनी तरफ से हमेशा जो रोकथाम के लिए प्रिवेंटिव मेजर्स तो हमेशा हम लेके चलते ही हैं, मगर इसके बाद भी कभी कोई ना कोई अनफोर्सीन जो भी काम होता है वो हो जाता है।
ਔਰ ਤਾਂ ਇਹ ਪੂਰਾ ਸਾਧਨ ਜਿਹੜਾ ਕਿਸ ਤਰੀਕੇ ਦੇ ਨਾਲ ਇਸ ਨੂੰ ਕੀਤਾ ਜਾਣਾ, ਇਹ ਖਾਸ ਤੌਰ ਦੇ ਉੱਪਰ ਇਸ ਨੂੰ ਅਵੇਅਰ ਕੀਤਾ ਜਾ ਰਿਹਾ, ਜਿਸ ਦੇ ਵਿੱਚ ਸਾਰੇ NDRF ਦੀਆਂ ਟੀਮਾਂ, ਉਹਨਾਂ ਦੇ ਸੀਨੀਅਰ ਅਧਿਕਾਰੀ ਜਿਹੜੇ ਨੇ ਮੌਕੇ ਦੇ ਉੱਪਰ ਪਹੁੰਚੇ। ਔਰ SukhnaLake ਦੇ ਉੱਪਰ, ਖਾਸ ਕਰਕੇ Chandigarh ਦੀ SukhnaLake ਦੇ ਉੱਪਰ ਇਹ ਟੀਮਾਂ ਦਾ ਜਦੋਂ ਅਵੇਅਰਨੈਸ ਪ੍ਰੋਗਰਾਮ ਜਿਹੜਾ ਚਲਾਇਆ ਜਾ ਰਿਹਾ ਔਰ ਕਿਵੇਂ ਆਉਣ ਵਾਲੇ ਸਮੇਂ 'ਚ ਬਚਾਅ ਕੀਤਾ ਜਾ ਸਕਦਾ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇਸ ਦੀ ਜਾਣਕਾਰੀ ਦਿੱਤੀ ਜਾ ਰਹੀ ਹੈ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਮਨਜੋਤ ਸਿੰਘ ਕੰਗ, PTC news, Chandigarh.